ਹਾਂਜੀ ਦੋਸਤੋ, ਕਿਸਾਨ ਵੀਰਾਂ ਲਈ ਅਹਿਮ ਜਾਣਕਾਰੀ ਵਾਲੀ ਵੀਡੀਓ ਲੈ ਕੇ ਲਾਈਵ ਹੋਏ ਆ। ਤੁਹਾਨੂੰ ਜਾਣਕਾਰੀ ਦੇ ਦਈਏ ਨਹਿਰਬੰਦੀ ਅਪਡੇਟ ਨੂੰ ਲੈ ਕੇ ਕਿ ਨਹਿਰਾਂ ਬੰਦ ਹੋਣ ਜਾ ਰਹੀਆਂ ਕਿ ਨਹੀਂ ਹੋ ਰਹੀਆਂ, ਕਿਉਂਕਿ ਕਈ ਵੀਰਾਂ ਦੇ ਮੈਸੇਜ ਆ ਰਹੇ ਸੀ, ਵੱਖ-ਵੱਖ ਤਰ੍ਹਾਂ ਦੀ ਜਿਹੜੀ ਦੁਚਿੱਤੀ ਹੈ ਉਹ ਸਾਹਮਣੇ ਸੀ ਕਿ ਸ਼ਾਇਦ ਨਹਿਰਾਂ ਬੰਦ ਨਹੀਂ ਹੋਣਗੀਆਂ। ਪਹਿਲਾਂ ਲੱਗਦਾ ਵੀ ਸੀ ਕਿ ਬੰਦ ਹੋਣਗੀਆਂ ਜਾਂ ਨਹੀਂ ਹੋਣਗੀਆਂ। ਹੁਣ ਜਿਹੜੀ ਅਹਿਮ ਜਾਣਕਾਰੀ ਸਾਹਮਣੇ ਆ ਚੁੱਕੀ ਹੈ, ਵਿਭਾਗ ਵੱਲੋਂ ਪੱਤਰ ਜਾਰੀ ਕਰ ਦਿੱਤਾ ਗਿਆ ਹੈ, ਪੰਜਾਬ ਦੇ ਵਿੱਚ ਜਿਹੜੀਆਂ ਨਹਿਰਾਂ ਉਹ ਬੰਦ ਹੋਣ ਜਾ ਰਹੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਜਲ ਸਰੋਤ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਪੱਤਰ ਦੇ ਤਹਿਤ ਨਹਿਰਾਂ ਜਿਹੜੀਆਂ ਉਹ ਬੰਦ ਕੀਤੀਆਂ ਜਾ ਰਹੀਆਂ ਨੇ। ਤਾਂ ਤੁਹਾਡੇ ਨਾਲ ਅਹਿਮ ਜਾਣਕਾਰੀ ਜਿਹੜੀ ਇਹਦੇ ਨਾਲ ਮਾਲਵੇ ਦੇ ਮੁਕਤਸਰ, ਫਾਜ਼ਿਲਕਾ ਜ਼ਿਲ੍ਹੇ ਆ ਜਿਹੜੇ ਉਹ ਪ੍ਰਭਾਵਿਤ ਹੋਣਗੇ। ਬੰਦੀ ਹੈ ਜਿਹੜੀ ਉਹ ਆ ਚੁੱਕੀ ਹੈ। ਬੰਦੀ ਕਦੋਂ ਕਿੱਥੇ ਹੋਣੀ ਹੈ ਉਹ ਤੁਹਾਨੂੰ ਦੱਸ ਦਈਏ ਕਿ ਅਬੋਹਰ ਦੀਆਂ ਤਸਵੀਰਾਂ ਜਿਹੜੀਆਂ ਨਹਿਰ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੁਸੀਂ ਵੇਖ ਰਹੇ ਹੋ ਕਿ ਜਿਹੜੀ ਇਹ ਮਲੂਕਪੁਰਾ ਮਾਈਨਰ ਹੈ, ਇਹਦੇ ਵਿੱਚ ਪੂਰਾ ਪਾਣੀ ਚੱਲ ਰਿਹਾ, ਪਰ ਜਿਹੜਾ ਹੁਣ ਸਰਕਾਰ ਵੱਲੋਂ ਸਰਹੰਦ ਫੀਡਰ ਦੀ ਰੀਲਾਈਨਿੰਗ ਨੂੰ ਲੈ ਕੇ ਬੱਤੀ ਦਿਨਾਂ ਦੀ ਨਹਿਰਬੰਦੀ ਦਾ ਐਲਾਨ ਹੈ ਜਿਹੜਾ ਉਹ ਕਰ ਦਿੱਤਾ ਗਿਆ ਹੈ। ਬੱਤੀ ਦਿਨਾਂ ਦੀ ਨਹਿਰਬੰਦੀ ਦਾ ਪੱਤਰ ਹੈ ਜਿਹੜਾ ਜਾਰੀ ਹੋ ਚੁੱਕਿਆ। ਹੁਣ ਦਸ ਤਰੀਕ ਨੂੰ ਨਹਿਰਾਂ ਬੰਦ ਹੋਣਗੀਆਂ ਜਾਂ ਨਹੀਂ ਹੋਣਗੀਆਂ, ਇਹ ਵਿਭਾਗ ਤੈਅ ਕਰੂਗਾ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਲ ਸਰੋਤ ਵਿਭਾਗ ਵੱਲੋਂ ਪ੍ਰਮੁੱਖ ਸਕੱਤਰ ਦੇ ਦਫ਼ਤਰ ਤੋਂ ਜਿਹੜਾ ਪੱਤਰ ਜਾਰੀ ਹੋਇਆ, ਉਸ ਪੱਤਰ ਦੇ ਅਨੁਸਾਰ ਨਹਿਰਾਂ ਜਿਹੜੀਆਂ ਉਹ ਬੱਤੀ ਦਿਨਾਂ ਲਈ ਬੰਦ ਹੋਣਗੀਆਂ। ਹੁਣ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਨਹਿਰਾਂ ਕਿਹੜੀਆਂ ਆਉਣਗੀਆਂ। ਜਿਹੜੀ ਬੱਤੀ ਦਿਨਾਂ ਦੀ ਬੰਦੀ ਹੈ, ਦਸ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਦਸ ਫਰਵਰੀ ਦੋ ਹਜ਼ਾਰ ਪੱਚੀ ਤੱਕ ਇਹਦੇ ਵਿੱਚ ਸਰਹੰਦ ਫੀਡਰ ਹੈ ਜਿਹੜੀ ਇਹ ਬੰਦ ਹੋਣੀ ਹੈ, ਅਤੇ ਸਰਹੰਦ ਫੀਡਰ ਦੇ ਵਿੱਚੋਂ ਜਿਹੜੀਆਂ ਵੀ ਨਹਿਰਾਂ ਨਿਕਲਦੀਆਂ ਉਹ ਸਾਰੀਆਂ ਨਹਿਰਾਂ ਲਗਭਗ ਬੰਦ ਹੋ ਜਾਣਗੀਆਂ। ਉਹਨਾਂ 'ਚ ਪਾਣੀ ਦੀ ਸਪਲਾਈ ਹੈ ਜਿਹੜੀ ਉਹ ਬੰਦ ਹੋਣ ਜਾ ਰਹੀ ਹੈ ਦਸ ਜਨਵਰੀ ਤੋਂ। ਕਿਸਾਨ ਵੀਰੋ, ਆਪਦਾ ਜਿਹੜਾ ਪ੍ਰਬੰਧ ਹੈ ਉਸ ਹਿਸਾਬ ਨਾਲ ਹੀ ਸ਼ੁਰੂਆਤ 'ਚ ਕਰ ਲਓ ਵੀ ਕਿੱਦਾਂ ਕਰਨਾ ਹੈ। ਦਸ ਤਰੀਕ ਤੋਂ ਦੋ ਜਨਵਰੀ ਨੂੰ ਜਿਹੜਾ ਜਲ ਸਰੋਤ ਵਿਭਾਗ ਵੱਲੋਂ ਪੱਤਰ ਜਾਰੀ ਕੀਤਾ ਗਿਆ ਹੈ, ਉਸ ਪੱਤਰ ਦੇ ਤਹਿਤ ਮੌਸਮ ਤੇ ਫਸਲਾਂ ਦੀ ਹਾਲਾਤ ਨੂੰ ਮੁੱਖ ਰੱਖਦਿਆਂ ਹੋਇਆਂ ਸਰਹੰਦ ਫੀਡਰ ਦੀ ਰੀਲਾਈਨਿੰਗ ਦਾ ਕੰਮ ਕਰਵਾਉਣ ਲਈ ਦਸ ਜਨਵਰੀ ਦੋ ਹਜ਼ਾਰ ਪੱਚੀ ਤੋਂ ਦਸ ਫਰਵਰੀ ਦੋ ਹਜ਼ਾਰ ਪੱਚੀ ਤੱਕ ਬੱਤੀ ਦਿਨਾਂ ਦੀ ਬੰਦੀ ਹੋਵੇਗੀ। ਇਸ ਸਬੰਧ ਵਿੱਚ ਜਿਹੜੇ ਜਲ ਸਰੋਤ ਵਿਭਾਗ ਦੇ ਅਧੀਨ ਸਕੱਤਰ ਆ ਰਾਜਵੀਰ ਕੌਰ ਦੇ ਸਾਈਨਾਂ ਦੇ ਤਹਿਤ ਜਿਹੜਾ ਇਹ ਪੱਤਰ ਹੈ ਜਾਰੀ ਕੀਤਾ ਗਿਆ ਹੈ। ਇਸ ਇਸ ਪੱਤਰ ਨੂੰ Deputy Commissioner Fazilka, Deputy Commissioner Shri Muktsar Sahib, Deputy Commissioner Firozpur ਤੇ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਭੇਜਿਆ ਗਿਆ ਹੈ। ਇਸ ਪੱਤਰ ਦੇ ਤਹਿਤ ਇਹ ਦੱਸਿਆ ਗਿਆ ਹੈ ਕਿ ਬੱਤੀ ਦਿਨਾਂ ਦੀ ਨਹਿਰਬੰਦੀ ਹੈ ਜਿਹੜੀ ਉਹ ਆ ਰਹੀ ਹੈ, ਤੇ ਸਰਹੰਦ ਫੀਡਰ ਚੋਂ ਨਿਕਲਣ ਵਾਲੀਆਂ ਨਹਿਰਾਂ ਜਿਹੜੀਆਂ ਅਬੋਹਰ ਇਲਾਕੇ ਦੀਆਂ ਜਿਹੜੀਆਂ ਟੇਲਾਂ ਤੱਕ ਪਾਣੀ ਪਹੁੰਚਾਉਣ ਵਾਲੀਆਂ ਨਹਿਰਾਂ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਜਿਹੜੀਆਂ ਵੀ ਨਹਿਰਾਂ ਸਰਹੰਦ ਫੀਡਰ 'ਚੋਂ ਨਿਕਲਦੀਆਂ, ਉਹਨਾਂ ਦੇ ਵਿੱਚ ਬੰਦੀ ਹੈ ਜਿਹੜੀ ਇਹ ਉਹ ਬੱਤੀ ਦਿਨ ਰਹੇਗੀ। ਤਾਂ ਅਹਿਮ ਖਬਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਬੱਤੀ ਦਿਨ ਸਰਹੰਦ ਫੀਡਰ ਦਾ ਕੰਮਕਾਰ ਚੱਲੇਗਾ, ਉਹਦੇ ਕਰਕੇ ਜਿਹੜੀ ਬੰਦੀ ਹੈ ਉਹਦਾ ਅਨਾਉਂਸਮੈਂਟ ਹੈ, ਪੱਤਰ ਜਾਰੀ ਕੀਤਾ ਗਿਆ। ਹੁਣ ਦਸ ਜਨਵਰੀ ਨੂੰ ਨਹਿਰ ਬੰਦ ਹੋਊਗੀ ਜਾਂ ਨਹੀਂ ਹੋਊਗੀ, ਇਹਦਾ ਫੈਸਲਾ ਵਿਭਾਗ ਨੇ ਮੌਕੇ 'ਤੇ ਵੀ ਬਦਲਿਆ ਜਾ ਸਕਦਾ, ਪਰ ਫਿਲਹਾਲ ਦੋ ਜਨਵਰੀ ਤੋਂ ਜਿਹੜਾ ਪੱਤਰ ਜਾਰੀ ਕੀਤਾ ਗਿਆ ਹੈ ਉਹਦੇ ਤਹਿਤ ਦਸ ਜਨਵਰੀ ਤੋਂ ਦਸ ਫਰਵਰੀ ਤੱਕ ਨਹਿਰ ਜਿਹੜੀ ਸਰਹੰਦ ਫੀਡਰ ਦੀ ਰੀਲਾਈਨਿੰਗ ਦਾ ਕੰਮ ਹੋਣ ਕਰਕੇ ਉਹਨੂੰ ਬੰਦ ਕਰਨ ਦਾ ਫੈਸਲਾ ਉਹ ਜਲ ਸਰੋਤ ਵਿਭਾਗ ਨੇ ਕੀਤਾ। ਤਾਂ ਇਸ ਸੰਬੰਧ ਵਿੱਚ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਪੱਤਰ ਹੈ ਜਿਹੜਾ ਉਹ ਵਾਇਰਲ ਵੀ ਹੋ ਰਿਹਾ ਹੈ ਤੇ ਕਈ ਅਧਿਕਾਰੀਆਂ ਦੇ ਨਾਲ ਵੀ ਜਾਣਕਾਰੀ ਹੋਈ ਹੈ, ਸੂਤਰਾਂ ਨਾਲ ਜਿਹੜੀ ਗੱਲਬਾਤ ਹੋਈ ਹੈ ਉਹਦੇ ਤੋਂ ਪਤਾ ਲੱਗਿਆ ਕਿ ਬੰਦੀ ਦਾ ਫੈਸਲਾ ਵਿਭਾਗ ਵੱਲੋਂ ਕੀਤਾ ਗਿਆ ਤੇ ਨਹਿਰ ਜਿਹੜੀ ਬਣਨੀ ਹੈ ਉਹ ਪਹਿਲਾਂ ਵਿਰੋਧ ਕਰਕੇ ਜਿਹੜੀ ਫਰੀਦਕੋਟ ਏਰੀਏ ਦੇ ਕੋਲ ਨਹਿਰ ਉਦੋਂ ਬੰਨ ਤੋਂ ਰਹਿ ਗਈ ਸੀ, ਪਰ ਹੁਣ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਬੈੱਡ ਹੈ ਜਿਹੜਾ ਉਹ ਇੱਟਾਂ ਦਾ ਹੋਵੇਗਾ ਤੇ ਸਾਈਡਾਂ ਦੇ ਉੱਪਰ ਕੰਕਰੀਟ ਵਾਲੀ ਜਿਹੜੀ ਨਹਿਰ ਹੈ ਸ਼ਾਇਦ ਉਹ ਵਿਭਾਗ ਵੱਲੋਂ ਬਣਾਈ ਜਾਣੀ ਹੈ। ਪਹਿਲਾਂ ਸਾਰੀ ਜਿਹੜੀ ਨਹਿਰ ਸੀ ਥੱਲੋਂ ਲੈ ਕੇ ਉੱਪਰ ਤੱਕ ਸਾਰੀ ਗੁਲਾਈ ਦੇ ਵਿੱਚ ਉਹ ਸਾਰੀ ਦੀ ਸਾਰੀ ਹੀ ਕੰਕਰੀਟ ਜਿਹੜੀ ਲਾਈਨਿੰਗ ਦੇ ਨਾਲ ਬਣਨੀ ਸੀ, ਤਾਂ ਹੁਣ ਥੱਲੇ ਬੈੱਡ ਹੈ ਜਿਹੜਾ ਨਹਿਰਾਂ ਦਾ ਉਹ ਸ਼ਾਇਦ ਇੱਟਾਂ ਨਾਲ ਬਣੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਨਹਿਰ ਬੰਦ ਨੂੰ ਲੈ ਕੇ ਜੇਕਰ ਇਹਦੇ ਵਿੱਚੋਂ ਨਿਕਲਣ ਵਾਲੀਆਂ ਨਹਿਰਾਂ ਦੀ ਗੱਲ ਕਰ ਲਈਏ ਤਾਂ ਅਬੋਹਰ ਬ੍ਰਾਂਚ ਹੋ ਗਈ, ਮਲੂਕਪੁਰਾ ਡਿਸਟ੍ਰੀਬਿਊਟਰੀ ਹੋ ਗਈ, ਰਾਮਸੁਰਾ ਮਾਈਨਰ ਹੋ ਗਈ, ਇੱਧਰ ਆਪਣੇ ਇਲਾਕੇ ਦੀਆਂ ਪੰਜਾਬਾ ਮਾਈਨਰ ਹੋ ਗਈ, ਜਾਂ ਜਿਹੜੀਆਂ ਵੀ ਨਹਿਰਾਂ ਉਹ ਸਾਰੀਆਂ ਨਹਿਰਾਂ ਇਹਦੇ ਵਿੱਚੋਂ ਨਿਕਲਦੀਆਂ ਤੇ ਇਹ ਨਹਿਰਾਂ ਜਿਹੜੀਆਂ ਬੱਤੀ ਦਿਨਾਂ ਲਈ ਬੰਦ ਹੋਣ ਜਾ ਰਹੀਆਂ ਨੇ। ਤਾਂ ਇਹ ਕਿਸਾਨ ਵੀਰਾਂ ਲਈ ਅਹਿਮ ਖਬਰ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੋ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਕਿ ਵਿਭਾਗ ਵੱਲੋਂ ਬੱਤੀ ਦਿਨਾਂ ਦੀ ਬੰਦੀ ਹੈ ਜਿਹੜੀ ਸਰਹੰਦ ਫੀਡਰ ਦੇ ਵਿੱਚ ਉਹ ਕੀਤੀ ਜਾ ਰਹੀ ਹੈ। ਜਨਵਰੀ ਮਹੀਨੇ ਦੇ ਵਿੱਚ ਦਸ ਜਨਵਰੀ ਤੋਂ ਦਸ ਫਰਵਰੀ ਤੱਕ ਨਹਿਰ ਹੈ ਜਿਹੜੀ ਉਹ ਬੰਦ ਰਹੇਗੀ। ਤਾਂ ਵੀਡੀਓ ਨੂੰ ਵੱਧ ਕੇ ਵੱਧ ਤੋਂ ਸ਼ੇਅਰ ਕਰ ਦਿਓ ਵੀਰੋ, ਕਿਉਂਕਿ ਨਹਿਰਾਂ ਜਿਹੜੀਆਂ ਇਹਦੇ ਨਾਲ ਸੁਖਚੈਨ ਮਾਈਨਰ ਤੇ ਜਿਹੜੀ ਨਿਊ ਤਰਮਾਲਾ ਲਿੰਕ ਚੈਨਲ ਸੀ ਉਹ ਤਾਂ ਪਹਿਲਾਂ ਹੀ ਬੰਦ ਹੋਣੀਆਂ ਸੀ ਛੇ ਜਨਵਰੀ ਤੋਂ, ਤਾਂ ਹੁਣ ਦਸ ਜਨਵਰੀ ਤੋਂ ਜਿਹੜੀਆਂ ਅਬੋਹਰ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ ਇਲਾਕੇ ਦੇ ਵਿੱਚ ਤਿੰਨਾਂ ਜ਼ਿਲ੍ਹਿਆਂ ਨੂੰ ਪਾਣੀ ਦੇਣ ਵਾਲੀਆਂ ਨਹਿਰਾਂ ਉਹ ਬੰਦ ਹੋਣ ਜਾ ਰਹੀਆਂ। ਤਾਂ ਇਹ ਅਹਿਮ ਖਬਰ ਤੁਹਾਡੇ ਨਾਲ ਸ਼ੇਅਰ ਕਰਨੀ ਆਪਾਂ ਲਾਈਵ ਹੋਏ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰੇ ਕਿਸਾਨ ਵੀਰਾਂ ਦਾ ਧੰਨਵਾਦ। ਤੇ ਸਾਰੇ ਵੀਰ ਪੁੱਛ ਰਹੇ ਸੀ ਕਿ ਨਹਿਰਬੰਦੀ ਹੋਣ ਜਾ ਰਹੀ ਹੈ ਕਿ ਨਹੀਂ ਹੋਣ ਜਾ ਰਹੀ, ਤਾਂ ਇਹ ਜਾਣਕਾਰੀ ਦੇਣ ਵਾਸਤੇ ਆਪਾਂ ਇਹ ਲਾਈਵ ਜਿਹੜੀ ਵੀਡੀਓ ਤੁਹਾਡੇ ਤੱਕ ਲੈ ਕੇ ਆਏ ਹਾਂ ਕਿ ਨਹਿਰਬੰਦੀ ਦਾ ਫੈਸਲਾ ਵਿਭਾਗ ਵੱਲੋਂ ਪੱਤਰ ਜਾਰੀ ਕਰਕੇ ਕਰ ਦਿੱਤਾ ਗਿਆ। ਹੁਣ ਦਸ ਜਨਵਰੀ ਨੂੰ ਨਹਿਰਾਂ ਬੰਦ ਹੋਣਗੀਆਂ ਜਾਂ ਨਹੀਂ ਹੋਣਗੀਆਂ, ਇਹਦਾ ਫੈਸਲਾ ਮੌਕੇ ਤੇ ਵੀ ਵਿਭਾਗ ਆ ਜਿਹੜਾ ਉਹ ਕਰ ਸਕਦਾ। ਤਾਂ ਫਿਲਹਾਲ ਬੰਦੀ ਦਾ ਪ੍ਰੋਗਰਾਮ ਜਿਹੜਾ ਉਹ ਅਨਾਉਂਸ ਵਿਭਾਗ ਵੱਲੋਂ ਕਰ ਦਿੱਤਾ ਗਿਆ। ਹੁਣ ਬੱਤੀ ਦਿਨ ਨਹਿਰਾਂ ਜਿਹੜੀਆਂ ਮੁਕਤਸਰ, ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਕੁਛ ਏਰੀਏ 'ਚ ਤੇ ਜਿਹੜਾ ਫਾਜ਼ਿਲਕਾ ਜ਼ਿਲ੍ਹਾ ਇਹਦੇ 'ਚ ਲਗਭਗ ਸਾਰੀਆਂ ਨਹਿਰਾਂ ਜਿਹੜੀਆਂ ਉਹ ਬੰਦ ਰਹਿਣਗੀਆਂ। ਤਾਂ ਜਿੰਨੇ ਵੀਰ ਜੁੜੇ ਆ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਵੀਰੋ, ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ।